ਅੱਜ
ਸਿਰਫ ਪੰਜ ਤੋਂ ਸੱਤ ਮਿੰਟ ਹੋਰ ਆ, ਇਹ ਦੋ ਮਿੰਟ ਭਾਜੀ ਹੁਣ ਬੋਲਣਗੇ, ਉਸ ਤੋਂ ਬਾਅਦ ਦੋ ਦੋ ਮਿੰਟ ਦੋ ਜਿਹੜੇ ਹੋਰ ਬੋਲਣਗੇ ਤੇ ਐਮਐਲ ਸਾਹਿਬ ਬੋਲ ਰਹੇ ਨੇ। ਇਸ ਤੋਂ ਬਾਅਦ ਸਾਰੇ ਜਣੇ ਸੁਣ ਕੇ ਜਾਇਓ।
ਅੱਜ ਇਸ ਰੋਸਮਈ ਧਰਨੇ ਦੇ ਵਿੱਚ ਆਏ ਹੋਏ ਕਾਂਗਰਸ ਦੇ ਐਕਸ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਬਡਾਲਾ ਦੀ ਰਹਿਨਮਾਈ ਹੇਠ ਜਿਹੜਾ ਵੱਡਾ ਰੋਹ ਲੈ ਕੇ ਲੋਕ ਤਰਸਿੱਕੇ ਬਲਾਕ 'ਚ ਆਏ ਆ। ਆਪਾਂ ਸਾਰੇ ਜਣੇ ਜਾਣਦੇ ਆ ਵੀ ਆਪਾਂ ਇੱਥੇ ਕਿਹੜੇ ਮੁੱਦੇ ਤੇ ਆਏ ਆ। ਬੜੇ ਭਰਾਵਾਂ ਨੇ ਸਾਰਾ ਕੁਝ ਦੱਸ ਦਿੱਤਾ। ਆਪਾਂ ਉਹਨਾਂ ਦੇ ਬਾਰੇ ਬਾਰ-ਬਾਰ ਗੱਲ ਕਰੀਏ, ਉਹ ਗੱਲ ਕੋਈ ਵਧੀਆ ਨਹੀਂ ਹੁੰਦੀ, ਕਿਉਂਕਿ ਸਾਰੇ ਸਮਝ ਗਏ ਆ ਵੀ ਸਾਡਾ ਜਿਹੜਾ ਬਲਾਕ ਟੁੱਟ ਚੁੱਕਾ ਵਾ ਤੇ ਇਹ ਹੁਣ ਗੋਡਾ ਧਰਨ ਆਏ ਆ ਈਡੀਓ ਤੇ ਝਾੜੂ ਪਾਰਟੀ ਦੇ ਇਹਨਾਂ ਕਾਰਕੁਨਾਂ ਦੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਭਈ ਜਿਹੜਾ ਅੱਜ ਦਾ ਇਹ ਰੋਸ ਧਰਨਾ ਆ, ਜਿਹਦਾ ਇਕੱਠ ਵੇਖ ਕੇ ਜਿਹੜੇ ਈਡੀਓ ਸਾਹਿਬ ਵੀ ਸੁਪਨੇ ਦੇ ਵਿੱਚ ਜਿਹੜਾ ਇਹ ਪਾਵੇ ਹਿੱਲਣਗੇ ਉਹਨਾਂ ਦੇ ਵੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪਾਵਿਆਂ ਦੇ ਨਾਲ, ਝਾੜੂਆਂ ਦੇ ਨਾਲ, ਉਹਨਾਂ ਦੇ ਝਾੜੂਆਂ ਨਾਲ ਨਵਾਜਿਆ ਜਾਣਾ ਲੋਕਾਂ ਵੱਲੋਂ, ਕਿਉਂਕਿ ਉਹਨਾਂ ਨੇ ਬਲਾਕ ਤੋੜ ਦਿੱਤਾ ਤੇ ਉਹ ਬਲਾਕ ਜਿਹੜਾ ਇਹਨਾਂ ਲੋਕਾਂ ਦੇ ਹਜੂਮ ਨੇ ਵਾਪਸ ਲੈ ਕੇ ਆਉਣਾ। ਭਾਵੇਂ ਕਿ ਇਹ ਲੜਾਈ ਜਿਹੜੀ ਆ ਸਾਡੀ ਇੱਕ ਡੇਢ ਮਹੀਨੇ ਤੋਂ ਲੜੀ ਜਾ ਰਹੀ ਆ, ਪਰ ਅੱਜ ਸੁਖਵਿੰਦਰ ਸਿੰਘ ਡੈਨੀ ਬਡਾਲਾ ਕਾਂਗਰਸ ਦੇ ਐਮਐਲਏ ਦੀ ਰਹਿਨਮਾਈ ਹੇਠ ਤੇ ਮਲਕੀਤ ਸਿੰਘ ਸਰਜਾ ਵੱਲੋਂ ਜਾਂ ਹੋਰ ਜਿਹੜੇ ਕਾਂਗਰਸ ਦੇ ਸਰਪੰਚ ਆ ਉਹਨਾਂ ਵੱਲੋਂ ਇੱਕ ਵੱਡਾ ਜਿਹੜਾ ਇਕੱਠ ਕੀਤਾ ਗਿਆ, ਜਿਹੜਾ ਵਧਾਈ ਦੇ ਪਾਤਰ ਆ। ਸੋ ਅਸੀਂ ਸਾਰੇ ਲੜਦੇ ਲੋਕ, ਜਿੰਦਾ ਜ਼ਮੀਰ ਵਾਲੇ ਲੋਕ ਆ, ਜਿਨ੍ਹਾਂ ਨੇ ਹਮੇਸ਼ਾ ਜਿਹੜਾ ਦੱਬੇ ਕੁਚਲੇ ਲੋਕਾਂ ਲਈ ਆਵਾਜ਼ ਬੁਲੰਦ ਕੀਤੀ ਆ। ਮੈਂ ਗੱਲ ਕਰਾਂ ਕਿਉਂਕਿ ਪਿੱਛੇ ਜੇ ਜਿਹੜੀ ਆਪਣੇ ਨੌ ਤਰੀਕ ਨੂੰ ਜਿਹੜਾ ਇੱਥੇ ਇਕੱਠ ਹੋਇਆ, ਕਿਉਂਕਿ ਸਾਡਾ ਸਰਜਾ ਪਿੰਡ ਬਲਾਕ ਦੇ ਵਿੱਚ ਚਰਚਾ 'ਚ ਰਿਹਾ। ਇਸ ਕਰਕੇ ਵੀ ਚਰਚਾ 'ਚ ਰਿਹਾ ਕਿ ਉਹ ਬਲਾਕ ਪਿੰਡ ਨੂੰ ਜਿਹੜਾ ਡੈਨੀ ਬਡਾਲਾ ਜੀ ਨੇ ਬਹੁਤ ਵਧੀਆ ਗ੍ਰਾਂਟਾਂ ਦਿੱਤੀਆਂ ਤੇ ਉਹਨੂੰ ਜਿਹੜਾ ਅਵਲ ਦਰਜੇ ਦਾ ਪਿੰਡ ਦਾ ਖਿਤਾਬ ਸਰਜੇ ਤੋਂ ਮਿਲਿਆ। ਤੇ ਸਾਡਾ ਪਿੰਡ ਸਰਜਾ ਜਿਹੜਾ ਪੰਚਾਇਤੀ ਇਲੈਕਸ਼ਨ ਦੇ ਵਿੱਚ ਵੀ ਪੂਰੀ ਚਰਚਾ 'ਚ ਰਿਹਾ, ਕਿਉਂਕਿ ਪਿੰਡ 'ਚ ਜਿੱਤਦੇ ਸੀ ਸਾਰੇ ਹੀ ਸਰਪੰਚਾਂ ਦੇ ਕਾਗਜ਼ ਰੱਦ ਕਰਵਾਏ ਈਟੀਓ ਸਾਹਿਬ ਨੇ, ਤੇ ਸਾਡੇ ਜਿਹੜੇ ਜਿਹੜੇ ਸਾਡੇ ਐਸਸੀ ਜਿਹੜੇ ਮੈਂਬਰ ਬਣੇ ਸੀ, ਨੌ ਤਰੀਕ ਦਾ ਜਿਹੜਾ ਇਕੱਠ ਵੇਖ ਕੇ ਬੁਖਲਾਹਟ ਦੇ ਵਿੱਚ ਆ ਕੇ ਉਹਨਾਂ ਉਹਨਾਂ ਨੂੰ ਬਿਲਕੁਲ ਨੌ ਤਰੀਕ ਨੂੰ ਹੀ ਸਸਪੈਂਡ ਕਰਵਾਇਆ, ਕਿਉਂਕਿ ਸਰਕਾਰ ਆ ਕੁਝ ਵੀ ਕਰ ਸਕਦੀ ਆ। ਸੋ ਉਸ ਗੱਲ ਦਾ ਵੀ ਫਿਕਰ ਨਹੀਂ, ਚਿੰਤਾ ਨਹੀਂ। ਹੋ ਸਕਦਾ ਵੀ ਅੱਜ ਦਾ ਇਕੱਠ ਵੇਖ ਕੇ ਸਾਡੇ ਤੇ ਆਉਣ ਵਾਲੇ ਦਿਨਾਂ 'ਚ ਪਰਚੇ ਵੀ ਹੋ ਜਾਣ, ਪਰ ਸਾਨੂੰ ਪਰਚਿਆਂ ਦਾ ਡਰ ਨਹੀਂ। ਗੱਲ ਹੈਗੀ ਆ ਦੋਸਤੋ, ਤੁਹਾਡਾ ਬਲਾਕ ਟੁੱਟਾ ਆ ਤੇ ਤੁਸੀਂ ਜਿਹੜਾ ਇਸ ਬਲਾਕ ਨੂੰ ਬਚਾਉਣ ਦੇ ਜਿਹੜੇ ਰਾਹ ਤੇ ਪੈ ਜੇ, ਬਲਾਕ ਨੂੰ ਬਚਾ ਕੇ ਰਹਿਣਾ।
ਦੂਸਰੀ ਗੱਲ ਜਿਹੜੀ ਹੈਗੀ ਆ, ਉਹ ਗੱਲ ਇਹ ਆ ਵੀ ਜਿਵੇਂ ਦੱਸਿਆ, ਸਾਡੇ ਹੀ ਪਿੰਡ ਦੇ ਸਰਪੰਚ ਜਿਹੜੇ ਆ ਜ਼ਿਆਦਾ ਜਿਹੜਾ ਉਹ ਜੋਸ਼ 'ਚ ਬੋਲਦੇ ਆ। ਕਈ ਵਾਰ ਮੈਨੂੰ ਕਹਿੰਦੇ ਆ, ਮੈਂ ਥੋੜਾ ਜਿਹਾ ਉਸ ਤਰ੍ਹਾਂ ਬੋਲ ਜਾਂਦਾ, ਪਰ ਉਹ ਅੱਜ ਕੱਲ੍ਹ ਇਸ ਤਰ੍ਹਾਂ ਬੋਲ ਰਹੇ ਆ ਵੀ ਅਸੀਂ ਦਿੱਕੀ ਇੱਕੀ ਦੁੱਕੀ ਲੋਕ ਆ, ਅਸੀਂ ਨਕਾਰੇ ਹੋਏ ਲੋਕ ਆ। ਇਹ ਫੈਸਲਾ ਤੁਸੀਂ ਕਰਨਾ ਵੀ ਨਕਾਰੇ ਹੋਏ ਲੋਕ ਅਸੀਂ ਆ ਜਾਂ ਉਹ ਲੋਕ ਜਿਨ੍ਹਾਂ ਨੂੰ ਕੋਈ ਚੋਣ ਨਿਸ਼ਾਨ ਨਹੀਂ ਮਿਲਿਆ ਤੇ ਸਰਪੰਚ ਬਣਾ ਦਿੱਤਾ ਗਿਆ। ਨਕਾਰੇ ਹੋਏ ਉਹ ਲੋਕ ਆ ਜਿਹੜਾ ਬਿਲਕੁਲ ਝੂਠ ਤੇ ਕੁਫਰ ਤੋਲ ਰਹੇ ਆ, ਉਹ ਵਾ ਕਿ ਉਹ ਲੋਕ ਜਿਹੜੇ ਲੜ ਰਹੇ ਆ ਆਪਣੇ ਇਸ ਹਲਕੇ ਦੇ ਜਿਹੜਾ ਬਲਾਕ ਨੂੰ ਬਚਾਉਣ ਲਈ, ਕਿਉਂਕਿ ਟਾਈਮ ਦੀ ਘਾਟ ਆ ਬਹੁਤ ਸਾਰੀ, ਇਸ਼ਾਰੇ ਵੀ ਮਿਲ ਰਹੇ ਆ, ਕਹਿਣ ਨੂੰ ਬਹੁਤ ਕੁਝ ਆ, ਪਰ ਕਿਸੇ ਵੀ ਗੱਲ ਨੂੰ ਬੋਲਣ ਤੋਂ ਇਹ ਚੀਜ਼ ਸਮਝ ਲੈਣੀ ਚਾਹੀਦੀ ਆ ਵੀ ਜੇ ਇੱਕ ਉਂਗਲ ਅਸੀਂ ਆਪਣੇ ਵੱਲ ਕਰਦੇ ਤੇ ਤਿੰਨ ਸਾਡੇ ਵੱਲ ਹੁੰਦੀਆਂ। ਸੋ ਇਸ਼ਾਰਾ ਹੋਇਆ, ਮੈਂ ਆਪਣੀ ਜਗ੍ਹਾ ਤੇ ਬੈਠਦਾ ਹਾਂ। ਸੋ ਪਰ ਇਹ ਗੱਲ ਕਹਿਣਾ ਆ ਵੀ ਇਹ ਬਲਾਕ ਤੁਹਾਡੀ ਇਸ ਰੋਹ ਦੇ ਨਾਲ ਵਾਪਸ ਆਏਗਾ ਜਾਂ ਆਉਣ ਵਾਲੇ ਸਮੇਂ 'ਚ ਡੈਨੀ ਵਡਾਲਾ ਜੀ ਸਾਡੇ ਹਲਕੇ ਦੀ ਨੁਮਾਇੰਦਗੀ ਕਰਨਗੇ, ਕਰਨਗੇ ਹੀ ਕਰਨਗੇ ਤੇ ਬਲਾਕ ਉਹਨਾਂ ਵੀ ਵਾਪਸ ਲੈ ਆਉਣਾ। ਸੋ ਈਟੀਓ ਸਾਹਿਬ, ਤੁਸੀਂ ਤਿਆਰੀ ਕਰੋ, ਕਿਉਂਕਿ ਸਾਡੀਆਂ ਮਾਵਾਂ ਨਿੱਕੇ ਹੁੰਦੇ ਕਹਿੰਦੀਆਂ ਸੀ, ਕਈ ਵਾਰ ਝਾੜੂ ਖੜੇ ਕਰ ਦੇਣਾ, ਉਹਨੇ ਕਹਿਣਾ ਡੱਕਰੇ ਕਰਾਉਣੇ, ਝਾੜੂ ਨੂੰ ਥੱਲੇ ਰੱਖ, ਤੇ ਉਹ ਝਾੜੂ ਅਸੀਂ ਡਰਦਿਆਂ ਹੁਣ ਸਮਝ ਲੱਗੀ ਸੀ ਕਿਉਂ ਕਹਿੰਦੀਆਂ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਇੱਕ ਨਾਰਾ ਬੋਲਦਾ ਹਾਂ ਕਿ ਆਮ ਆਦਮੀ ਪਾਰਟੀ ਮੁਰਦਾਬਾਦ, ਲੜਦੇ ਲੋਕ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸੁਖਵਿੰਦਰ ਸਿੰਘ ਡੈਨੀ ਵਡਾਲਾ ਜਿੰਦਾਬਾਦ। ਧੰਨਵਾਦ ਆ ਜੀ, ਲੜਦੇ ਲੋਕ ਤੁਸੀਂ ਵਧਾਈ ਦੇ ਪਾਤਰ ਜੇ।
ਹੁਣ ਮੈਂ ਸਿਮਰਨਜੀਤ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਦੋ ਮਿੰਟ ਲਈ ਸਾਨੂੰ ਸਿਮਰਨਜੀਤ ਸਿੰਘ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।